ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਦਾ ਬਲੌਗ ਜਿਹੜਾ ਆ ਉਹ ਥਾਣਾ ਡੈਮ ਤੇ ਆ, ਤੇ ਅਸੀਂ ਆਏ ਆ ਅੱਜ ਘੁੰਮਣ ਫਿਰਨ ਤੇ ਤੁਹਾਨੂੰ ਵੀ ਘੁਮਾਵਾਂਗੇ ਨਾਲ ਦੇ ਨਾਲ, ਠੀਕ ਆ। ਅਸੀਂ ਇਸ ਟਾਈਮ ਥਾਣਾ ਡੈਮ ਦੇ ਵਿੱਚ ਖੜੇ ਆ ਤੇ ਬਲੌਗ ਦੇ ਵਿੱਚ ਸਾਰਾ ਕੁਝ ਦੱਸਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਠੀਕ ਆ। ਪੌੜੀਆਂ ਬਣੀਆਂ ਹੋਈਆਂ ਆ, ਦੇਖ ਸਕਦੇ ਤੁਸੀਂ। ਇੱਥੋਂ ਦੀ ਥੱਲੇ ਜਾਣ ਨੂੰ ਰਸਤਾ ਆ, ਠੀਕ ਆ। ਦੇਖ ਸਕਦੇ ਆ ਤੁਸੀਂ, ਇੱਥੋਂ ਦੀ ਉਤਰ ਸਕਦੇ ਆ ਹੌਲੀ ਹੌਲੀ ਧਿਆਨ ਦੇ ਨਾਲ, ਠੀਕ ਆ। ਤੇ ਹੁਣ ਬੋਟਿੰਗ ਕਰਨੀ ਆ। ਚਲੋ ਮੈਂ ਹੁਣ ਜੈਕਟ ਪਾਉਂਗੀ। ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਦਾ ਬਲੌਗ ਜਿਹੜਾ ਆ ਉਹ ਥਾਣਾ ਡੈਮ ਤੇ ਆ, ਤੇ ਅਸੀਂ ਆਏ ਆ ਅੱਜ ਘੁੰਮਣ ਫਿਰਨ ਤੇ ਤੁਹਾਨੂੰ ਵੀ ਘੁਮਾਵਾਂਗੇ ਨਾਲ ਦੇ ਨਾਲ, ਠੀਕ ਆ। ਅਸੀਂ ਇਸ ਟਾਈਮ ਥਾਣਾ ਡੈਮ ਦੇ ਵਿੱਚ ਖੜੇ ਆ ਤੇ ਬਲੌਗ ਦੇ ਵਿੱਚ ਸਾਰਾ ਕੁਝ ਦੱਸਾਂਗੇ ਅਸੀਂ, ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤੇ ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਤੇ ਅਸੀਂ ਅੱਜ ਤੁਹਾਨੂੰ ਇਹਦੇ ਵਿੱਚ ਸਾਰਾ ਕੁਝ ਦਿਖਾਉਂਗੇ, ਠੀਕ ਹੈ। ਇਹਦੇ ਵਿੱਚ ਠੰਡੀਆਂ ਠੰਡੀਆਂ ਹਵਾ ਚੱਲਦੀਆਂ ਆ। ਇੱਥੇ ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਇੰਜੋਏ ਕਰ ਸਕਦੇ ਆ। ਤੇ ਤੁਹਾਨੂੰ ਪੂਰਾ ਇਹਦਾ ਜਿਹੜਾ ਪੂਰਾ ਇਹਦਾ ਡਿਟੇਲ ਦੇ ਵਿੱਚ ਦੱਸਾਂਗੇ। ਸਕਦੇ ਆ ਤੁਸੀਂ ਕਿੰਨੀਆਂ ਸੋਹਣੀਆਂ ਸੋਹਣੀਆਂ ਆ। ਕਿਸ਼ਤੀ ਵੀ ਚੱਲਦੀ ਇੱਥੇ, ਬੋਟਿੰਗ ਵੀ ਕਰ ਸਕਦੇ ਆ ਤੁਸੀਂ, ਦੇਖ ਸਕਦੇ ਆ ਤੁਸੀਂ। ਇੱਥੇ ਤੁਸੀਂ ਬੋਟਿੰਗ ਵੀ ਕਰ ਸਕਦੇ ਆ। ਉਹ ਦੇਖ ਸਕਦੇ ਆ ਤੁਸੀਂ, ਹੁੰਦੀਆਂ ਪਈਆਂ ਬੋਟਿੰਗ ਕਰਦੇ ਆ ਦੋ। ਹਵਾ ਬਹੁਤ ਠੰਡੀਆਂ ਠੰਡੀਆਂ ਵਗਦੀਆਂ ਇੱਥੇ। ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਘੁੰਮਣ ਫਿਰਨ ਇੱਥੇ ਆ ਸਕਦੇ ਆ। ਦੇਖ ਸਕਦੇ ਆ ਤੁਸੀਂ, ਦੇਖੋ ਕਿੰਨਾ ਉੱਚੇ ਉਹ ਆ, ਪਾਣੀ ਦੇਖੋ ਕਿੰਨਾ ਹੈ। ਦੇਖੋ ਪਾਣੀ ਦੇਖੋ ਕਿੰਨਾ ਹੈ। ਤੇ ਬਹੁਤ ਵੱਡੀ ਡੈਮ ਆ ਇਹ। ਸਕਦੇ ਆ ਇਦਾਂ ਹੀ ਹਵਾ ਵਗਦੀ ਰਹਿੰਦੀ, ਇਦਾਂ ਹੀ ਦੁਨੀਆ ਇੱਥੇ ਘੁੰਮਣ ਆਉਂਦੀ ਆ ਜੀ। ਉਹ ਉੱਪਰ ਦੇਖ ਸਕਦੇ ਆ ਤੁਸੀਂ ਆ ਜਿੱਦਾਂ ਘਰ ਵਗੈਰਾ ਆ, ਇੱਥੇ ਖਾਣ ਪੀਣ ਨੂੰ ਇੱਥੇ ਸਾਰਾ ਕੁਝ ਮਿਲ ਜਾਂਦਾ ਆ। ਤਾਂ ਇਦਾਂ ਹੀ ਬਸ ਇੱਥੇ ਘੁੰਮਣ ਫਿਰਨ ਹੀ ਆਉਂਦੀ ਆ ਦੁਨੀਆ ਜੀ। ਦੇਖ ਸਕਦੇ ਆ ਇੱਧਰ ਵੀ ਦੁਨੀਆ ਆਈ ਹੋਈ ਆ। ਤੇ ਮੌਸਮ ਬਹੁਤ ਵਧੀਆ ਉੱਦਾਂ ਇੱਥੇ ਰਹਿੰਦਾ, ਹਵਾ ਵਗਦੀ ਰਹਿੰਦੀ ਆ, ਹਵਾ ਬਹੁਤ ਚੱਲਦੀ ਰਹਿੰਦੀ ਆ ਜੀ।
ਉਹ ਦੇਖੀ ਉੱਧਰ।
ਦੇਖ ਸਕਦੇ ਆ ਤੁਸੀਂ, ਪਾਣੀ ਪਾਣੀ ਆ ਸਾਰੇ ਬੰਨੇ, ਪਾਣੀ ਪਾਣੀ ਦੇਖ ਸਕਦੇ ਆ ਤੁਸੀਂ।
ਨਾਨੀ ਕੁਝ ਨਾਨੀ।
ਸਕਦੇ ਆ ਕਿੱਡੀ ਵੱਡੀ ਇਹ ਨੈ ਉਹ ਆ ਡੈਮ, ਦੇਖ ਸਕਦੇ ਬਹੁਤ ਵੱਡੀ ਆ ਇਹ। ਦੁਨੀਆ ਇੱਦਾਂ ਇੰਜੋਏ ਕਰਨ ਆਉਂਦੀ ਹੈ ਇੱਥੇ ਘੁੰਮਣ ਫਿਰਨ ਨੂੰ। ਬਹੁਤ ਵਧੀਆ ਜਗ੍ਹਾ ਆ ਇਹ। ਹਵਾ ਬਹੁਤ ਠੰਡੀਆਂ ਠੰਡੀਆਂ ਵਗਦੀਆਂ ਆ। ਇਹਦਾ ਵਿਊ ਵੀ ਦੇਖੋ, ਦੇਖੋ ਹਵਾ ਇੱਦਾਂ ਹੀ ਚੱਲਦੀਆਂ ਰਹਿੰਦੀਆਂ ਆ। ਸਾਰਾ ਘੁੰਮਣ ਨੂੰ ਹੀ ਆ। ਤੁਸੀਂ ਇੱਥੇ ਪੈਦਲ ਘੁੰਮ ਕੇ ਤਾਂ ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰ ਸਕਦੇ ਆ, ਠੀਕ ਆ। ਤੇ ਉਹ ਦੇਖ ਸਕਦੇ ਬੋਟਿੰਗ ਹੁਣ ਚੱਲਣ ਲੱਗੀ ਆ ਤੇ ਇੱਧਰ ਜਾਂਦੇ ਪਏ ਆ। ਬੋਟਿੰਗ ਹੋਣੀ ਆ, ਉਸ ਤੋਂ ਬਾਅਦ ਆ ਫਿਰ ਸਾਡੀ ਵਾਰੀ ਆ, ਫਿਰ ਅਸੀਂ ਵੀ ਬੋਟਿੰਗ ਕਰਨੀ ਆ ਤੇ ਉਹ ਵੀ ਤੁਹਾਨੂੰ ਅਸੀਂ ਫਿਰ ਅੰਦਰ ਜਾ ਕੇ ਦਿਖਾਉਣੇ ਆ। ਤੇ ਦੇਖ ਸਕਦੇ ਆ ਤੁਸੀਂ, ਵਿਊ ਬਹੁਤ ਵਧੀਆ ਹੈ ਇੱਥੇ ਦਾ। ਦੇਖ ਚੈੱਕ ਕਰੋ ਤੁਸੀਂ, ਉਹ ਦੇਖ ਵਿਊ ਦੇਖੋ ਤੁਸੀਂ ਕਿੰਨਾ ਵਧੀਆ ਵਿਊ ਆ। ਦੇਖ ਸਕਦੇ ਬੋਟਿੰਗ ਕਰਨ ਲੱਗੇ ਆ। ਚੈੱਕ ਕਰੋ, ਦੇਖੋ ਤੁਸੀਂ, ਵਾਓ, ਦੇਖੋ ਇਦਾਂ ਦੇ ਨਜ਼ਾਰੇ ਇੱਥੇ ਤੁਸੀਂ ਜ਼ਰੂਰ ਆਪਣੀ ਫੈਮਿਲੀ ਨਾਲ ਵਿਜ਼ਿਟ ਕਰੋ ਥਾਣਾ ਡੈਮ। ਦੇਖ ਸਕਦੇ ਆ ਪੌੜੀਆਂ ਬਣੀਆਂ ਹੋਈਆਂ ਆ, ਦੇਖ ਸਕਦੇ ਤੁਸੀਂ। ਇੱਥੋਂ ਦੀ ਥੱਲੇ ਜਾਣ ਨੂੰ ਰਸਤਾ ਆ, ਠੀਕ ਆ। ਦੇਖ ਸਕਦੇ ਆ ਤੁਸੀਂ, ਇੱਥੋਂ ਦੀ ਉੱਤਰ ਸਕਦੇ ਆ ਹੌਲੀ ਹੌਲੀ ਧਿਆਨ ਦੇ ਨਾਲ, ਠੀਕ ਆ। ਤੇ ਹੁਣ ਬੋਟਿੰਗ ਕਰਨੀ ਆ, ਹੁਣ ਅਸੀਂ ਬੋਟਿੰਗ ਕਰਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਤੁਸੀਂ ਵੀ ਇੰਜੋਏ ਕਰਿਓ ਬਲੌਗ ਸਾਡਾ ਤੇ ਐਂਡ ਤੱਕ ਜ਼ਰੂਰ ਦੇਖਿਓ। ਦੇਖ ਸਕਦੇ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਠੀਕ ਆ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਵਿਜ਼ਿਟ ਕਰਿਓ ਇੱਥੇ, ਠੀਕ ਆ। ਇੱਥੋਂ ਵੀ ਥੱਲੇ ਨੂੰ ਜਾਣਾ ਬਹੁਤ ਧਿਆਨ ਦੇ ਨਾਲ, ਦੇਖ ਸਕਦੇ ਆ ਰਸਤੇ ਇੱਦਾਂ ਬਣਾਏ ਹੋਏ ਆ, ਠੀਕ ਆ। ਬਹੁਤ ਧਿਆਨ ਦੇ ਨਾਲ ਜਾਣਾ ਇੱਥੋਂ ਵੀ। ਉੱਦਾਂ ਤਾਂ ਉਹਨਾਂ ਨੇ ਫੜਨ ਨੂੰ ਵੀ ਲਗਾਏ ਹੋਏ ਆ ਆਲੇ ਦੁਆਲੇ, ਫਿਰ ਵੀ ਤੁਸੀਂ ਧਿਆਨ ਦੇ ਨਾਲ ਜਾਣਾ। ਤੇ ਇੱਥੇ ਜਾਣਾ ਆ ਅਸੀਂ, ਫਿਰ ਤੁਹਾਨੂੰ ਦੱਸਦੀ ਹਾਂ ਥੱਲੇ ਜਾ ਕੇ। ਹੁਣ ਮੈਨੂੰ ਉੱਤਰ ਲੈਣ ਦਿਓ ਪਹਿਲਾਂ। ਪੱਥਰਾਂ ਤੇ ਜਾਣਾ ਜੀ ਇੱਥੋਂ ਤੁਰ ਕੇ। ਹੁਣ ਅਸੀਂ ਲੱਗੇ ਹਾਂ ਬਹਿਣ ਵਿੱਚ, ਤੁਹਾਨੂੰ ਵੀ ਦੱਸਦੇ ਹਾਂ। ਆ ਜਾ, ਚੱਲ ਚੱਲ।
ਤੇ ਇੱਥੇ ਬੋਟ ਦਾ ਮਤਲਬ ਕਿ ਇੱਕ ਜਣੇ ਦਾ ਦੋ ਸੌ ਰੁਪਇਆ ਆ, ਜੇ ਤੁਸੀਂ ਬਹਿਣਾ ਆ ਤਾਂ ਇੱਕ ਜਣੇ ਦਾ ਦੋ ਸੌ ਰੁਪਇਆ ਪਰਸਨ ਆ ਇਹਦੇ ਵਿੱਚ। ਤੇ ਇਹਦੇ ਤੇ ਹੁਣ ਇਹਨਾਂ ਨੇ ਸਾਨੂੰ ਆਹ ਜੈਕਟ ਵਗੈਰਾ ਦਿੱਤੀਆਂ, ਇਹ ਅਸੀਂ ਪਾਉਂਦੇ ਆ, ਦੇਖ ਸਕਦੇ ਆ ਤੁਸੀਂ। ਇਹ ਅਸੀਂ ਪਾ ਕੇ ਫਿਰ ਤੁਹਾਨੂੰ ਮਿਲਦੇ ਆ। ਤੇ ਇਹ ਤੋਂ ਬਿਨਾਂ ਉੱਪਰ ਮਤਲਬ ਕਿ ਬਹਿਣ ਨਹੀਂ ਦਿੰਦੇ ਉਹ। ਇਹ ਜ਼ਰੂਰ ਪਾ ਕੇ ਤੁਸੀਂ ਵੀ ਆਪਣੀ ਸੇਫਟੀ ਵਾਸਤੇ ਪਾ ਪਾਇਓ ਜ਼ਰੂਰ। ਤੇ ਫਿਰ ਤੁਹਾਨੂੰ ਮਿਲਦੇ ਆ ਜੀ। ਇੰਜੋਏ ਫੁੱਲ ਕੀਤਾ ਅਸੀਂ ਇੱਥੇ ਜੀ, ਦੇਖ ਸਕਦੇ ਆ ਤੁਸੀਂ। ਸਾਰਿਆਂ ਨੇ ਪਾ ਲਈਆਂ ਆ ਜੀ, ਬਹਿ ਗਏ ਆ। ਬੱਚਿਆਂ ਨੂੰ ਵੀ ਪਵਾਉਂਦੇ ਆ ਤੇ ਵੱਡਿਆਂ ਤੇ ਤਾਂ ਪਾਉਣੀਆਂ ਹੀ ਪਾਉਣੀਆਂ ਜੀ, ਬੱਚਿਆਂ ਦੀ ਵੀ ਸੇਫਟੀ ਦੇ ਲਈ ਇਹ ਪਾਉਣੀਆਂ ਹੀ ਪੈਂਦੀਆਂ। ਤੇ ਹੁਣ ਤਿਆਰ ਆ ਬੋਟਿੰਗ ਪੂਰੀ, ਦੇਖ ਸਕਦੇ ਆ। ਤਾਂ ਹੁਣ ਰੈਡੀ ਕਰਦੇ ਆ ਤੇ ਤੁਸੀਂ ਵੀ ਇੰਜੋਏ ਕਰਿਓ ਵੀਡੀਓ ਦੇਖ ਕੇ ਤੇ ਅਸੀਂ ਵੀ ਕਰਦੇ ਆ ਇੰਜੋਏ।
ਉਹ ਪੱਥਰ ਚ ਲੈ ਜਾਂਦੀ ਨਾ ਇੱਥੇ ਪਾਣੀ।
ਚਪੱਟੇ ਨਾਲ ਲੱਗ ਜਾਂਦਾ ਪੱਖਾ।
ਮੋਟਰ ਭਰੀ ਹੈ ਨਾ।
ਚੱਲ ਚੱਲ ਠੀਕ ਆ, ਲਾ ਦੇ, ਲਾ ਦੇ ਲਿਆ ਚੱਲ ਲਾਈਏ। ਛੱਡ ਦੇ, ਛੱਡ ਦੇ, ਲਾਈਏ ਥੱਲੇ ਛੱਡ ਦੇ।
ਵਿਊ ਦੇਖ ਸਕਦੇ ਕਿੰਨਾ ਵਧੀਆ ਹੈ। ਪਾਣੀ ਦੇਖੋ ਕਿੰਨਾ, ਬਹੁਤ ਜ਼ਿਆਦਾ ਪਾਣੀ ਹੈ, ਦੇਖ ਸਕਦੇ।
ਬਹੁਤ ਵੱਡੀ ਡੈਮ ਆ ਇਹ, ਦੇਖ ਸਕਦੇ ਆ ਤੁਸੀਂ। ਹੋਰ ਵੀ ਆ ਗਿਆ ਆ, ਦੇਖ ਸਕਦੇ ਆ। ਹੁਣ ਇਹਨਾਂ ਤੋਂ ਬਾਅਦ, ਸਾਡੇ ਤੋਂ ਬਾਅਦ ਇਹਨਾਂ ਦੀ ਵਾਰੀ ਆ। ਹਾਂਜੀ ਗਾਇਸ, ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਵਿਜ਼ਿਟ ਕਰਿਓ, ਬਹੁਤ ਮਜ਼ਾ ਆਇਆ ਇੱਥੇ, ਠੀਕ ਆ। ਤੇ ਬਹੁਤ ਇੰਜੋਏ ਕੀਤਾ ਸੀ ਵੀ। ਤੇ ਹੁਣ ਤੁਹਾਨੂੰ ਥੋੜੀ ਦੇਰ ਬਾਅਦ ਮਿਲਦੇ ਆ। ਸਾਹ ਬਹੁਤ ਚੜਿਆ।
ਗੱਡੀ ਘੁਮਾਉਣ ਨੂੰ ਕਹਿੰਦੇ ਆ ਇਹ।
ਇੱਧਰ ਖਾਣ ਪੀਣ ਨੂੰ ਤੁਸੀਂ ਖਾ ਸਕਦੇ, ਇੱਧਰ ਘਰ ਵਗੈਰਾ ਬਣੇ ਆ, ਇਹ ਵੀ ਬਹੁਤ ਵਧੀਆ ਆ। ਇੱਥੇ ਤੁਸੀਂ ਖਾ ਪੀ ਸਕਦੇ ਆ ਜਿੱਦਾਂ ਆਉਂਦੇ ਆ ਨਾ। ਆਹ ਦੇਖ ਸਕਦੇ ਆ ਤੁਸੀਂ, ਇਹ ਵੀ ਵਧੀਆ ਬਣਾਇਆ ਆ ਅੰਦਰ ਘੁੰਮਣ ਫਿਰਨ ਦੇ ਲਈ। ਇਹ ਵੀ ਤੁਸੀਂ ਇੱਥੋਂ ਜਾ ਸਕਦੇ ਆ। ਤੇ ਇੱਥੋਂ ਹੁਣ ਅਸੀਂ ਚੱਲੇ ਆ ਜੀ। ਤੇ ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਵਲੋਗ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।
ਪਰ ਆਉਂਦੇ ਆ ਵਿੱਚ
ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਆ। ਬਾਏ ਬਾਏ, ਮਿਲਦੇ ਹਾਂ ਅਗਲੇ ਵਲੋਗ ਵਿੱਚ। ਹੱਸਦੇ ਰਹੋ, ਵਸਦੇ ਰਹੋ। ਬਾਏ ਬਾਏ।
ਤੁਸੀਂ ਕਿਤੇ ਨਾ ਜਦੋਂ ਪੈਰ।